ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਆਪਾਂ ਲਾਈਟ ਵਾਲਾ ਚੈਪਟਰ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਲਾਈਟ ਦੀ ਰਿਫਲੈਕਸ਼ਨ ਦੇ ਬਾਰੇ ਚ ਪੜ੍ਹ ਰਹੇ ਹਾਂ। ਉਹਦਾ ਅਸੀਂ ਕਾਫੀ ਕੁਝ ਕਰ ਚੁੱਕੇ ਹਾਂ ਤੇ ਅੱਜ ਦਾ ਸਾਡਾ ਟੌਪਿਕ ਹੈ Sign Convention, mirror formula and magnification. Sign convention ਦਾ ਮਤਲਬ ਹੁੰਦਾ ਬੇਟੇ, ਵੇਖੋ, ਜਦੋਂ ਵੀ ਤੁਸੀਂ ਇਹਦੇ ਵਿੱਚ ਪੜ੍ਹੋਗੇ ਨਾ, ਤਾਂ ਜਿਵੇਂ ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀਗੇ ਜੀ, ਆਹ ਐਕਸ ਐਕਸਿਸ ਹੈ, ਆਹ ਐਕਸ ਨੈਗੇਟਿਵ ਹੈ, ਆਹ ਵਾਈ ਐਕਸਿਸ ਹੈ ਤੇ ਇੱਧਰ ਨੂੰ ਵਾਈ ਨੈਗੇਟਿਵ ਚੱਲਦਾ। ਮਤਲਬ ਉੱਪਰ ਨੂੰ ਜਿਹੜਾ ਪੋਜ਼ੀਟਿਵ ਚੱਲਦਾ ਹੁੰਦਾ ਸੀਗਾ, ਥੱਲੇ ਨੂੰ ਨੈਗੇਟਿਵ ਚੱਲਦਾ ਹੁੰਦਾ ਸੀ, ਇੱਧਰ ਨੂੰ ਪੋਜ਼ੀਟਿਵ ਹੁੰਦਾ ਸੀਗਾ ਜੀ, ਇੱਧਰ ਨੂੰ ਆਪਣੇ ਕੋਲੇ ਨੈਗੇਟਿਵ ਹੁੰਦਾ ਸੀ। ਉਸੇ ਤਰ੍ਹਾਂ Sign Convention ਵੀ ਅਸੀਂ ਲੈਣੇ ਨੇ, ਕਿੱਧਰ ਨੂੰ ਜਾ ਕੇ ਨੈਗੇਟਿਵ ਪੋਜ਼ੀਟਿਵ ਹੋਣਾ ਹੈ। ਤਾਂ Sign Convention ਵੇਲੇ ਬੇਟੇ ਇਹ ਵੀ ਫਾਰਮੂਲਾ ਠੀਕ ਹੈਗਾ, ਪਰ ਇਸ ਤੋਂ ਵੀ ਜਿਹੜਾ ਓਰੀਜਨਲ ਫਾਰਮੂਲਾ ਉਹ ਇਸ ਤਰ੍ਹਾਂ ਦਾ ਹੈਗਾ ਵੀ ਜਦੋਂ ਵੀ ਤੁਹਾਡੇ ਕੋਲੇ ਕੋਈ ਮਿਰਰ ਹੋਊਗਾ ਇਸ ਤਰ੍ਹਾਂ ਪਿਆ, ਤੁਸੀਂ ਕੀ ਕਰ ਲੈਣਾ ਬੇਟੇ, ਉਹਦੇ 'ਚ ਐਦਾਂ ਕਰਕੇ ਤੁਹਾਡੇ ਕੋਲ ਪ੍ਰਿੰਸੀਪਲ ਐਕਸਿਸ ਹੋਊਗਾ, ਇੱਥੇ ਪੋਲ ਹੋਊਗਾ, ਇੱਥੇ ਉਹਦਾ ਫੋਕਸ ਹੋਊਗਾ, ਇੱਥੇ ਉਹਦਾ ਸੈਂਟਰ ਹੋਊਗਾ। ਔਰ ਤੁਹਾਨੂੰ ਪਤਾ ਬੇਟੇ, ਇੱਥੇ ਕਿਤੇ ਆਬਜੈਕਟ ਪਿਆ ਹੁੰਦਾ ਏ, ਠੀਕ ਹੈ, ਤੇ ਉਸ ਆਬਜੈਕਟ ਤੋਂ ਲਾਈਟ ਇੱਧਰ ਨੂੰ ਆਉਂਦੀ ਹੁੰਦੀ ਹੈ ਜੀ, ਫੋਕਸ ਵਿੱਚ ਦੀ ਲੰਘਦੀ ਹੁੰਦੀ ਜੀ। ਇਹ ਗੱਲਾਂ ਸਾਰੀਆਂ ਅਸੀਂ ਪੜ੍ਹ ਚੁੱਕੇ ਹਾਂ। ਹੁਣ ਜਿੰਨੀਆਂ ਵੀ ਤੁਸੀਂ ਮੈਜਰਮੈਂਟ ਕਰਨੀਆਂ ਬੇਟੇ, ਉਸ ਮੈਜਰਮੈਂਟ ਦੇ ਵਿੱਚ ਤੁਸੀਂ ਇਹੀ ਗੱਲ ਹਮੇਸ਼ਾ ਖਿਆਲ ਨਾਲ ਰੱਖਣੀ ਹੈ ਕਿ ਅਸੀਂ ਮੈਜਰਮੈਂਟ ਹਮੇਸ਼ਾ ਉਹਦੇ ਪੋਲ ਤੋਂ ਕਰਨੀ ਹੈ। ਮੈਜਰਮੈਂਟ ਕਿੱਥੋਂ ਕਰਨੀ ਹੈ? ਵੀ ਉਸਦੇ ਪੋਲ ਤੋਂ ਕਰਨੀ ਹੈ। ਉਹ ਚਾਹੇ ਇੱਧਰ ਨੂੰ ਜਾਣਾ ਹੋਵੇ, ਚਾਹੇ ਇੱਧਰ ਨੂੰ ਜਾਣਾ ਹੋਵੇ, ਉਹ ਬਾਅਦ ਦੀ ਗੱਲ ਹੈ, ਬਸ ਕਰਨਾ ਇੱਥੋਂ ਹੈ। ਅੱਛਾ, ਹੁਣ ਜਦੋਂ ਦਾ ਤੁਸੀਂ ਪੋਲ ਤੋਂ ਬੇਟੇ ਅਗਰ ਤੁਸੀਂ ਲਾਈਟ ਦੀ ਡਾਇਰੈਕਸ਼ਨ ਦੇ ਵਿੱਚ ਜਾ ਰਹੇ ਹੋ, ਮਤਲਬ ਲਾਈਟ ਕਿੱਧਰ ਨੂੰ ਜਾ ਰਹੀ ਹੈ? ਲਾਈਟ ਇੱਧਰ ਨੂੰ ਜਾ ਰਹੀ ਹੈ, ਆਈ ਆ ਜਿਹੜਾ ਮੇਰਾ ਤੀਰ ਪਾਇਆ ਨਾ, ਉਧਰ ਨੂੰ ਜਾ ਰਹੀ ਹੈ। ਤੇ ਜਿੰਨੀਆਂ ਵੀ ਅਸੀਂ ਮੈਜਰਮੈਂਟ ਲਾਈਟ ਦੇ ਪੈਰਲਲ ਕਰਾਂਗੇ ਤੇ ਲਾਈਟ ਦੀ ਡਾਇਰੈਕਸ਼ਨ ਦੇ ਵਿੱਚ ਕਰਾਂਗੇ, ਠੀਕ ਹੈ, ਜਿੰਨੀਆਂ ਵੀ ਮੈਜਰਮੈਂਟ ਅਸੀਂ ਲਾਈਟ ਦੀ ਡਾਇਰੈਕਸ਼ਨ ਦੇ ਵਿੱਚ ਕਰਾਂਗੇ, ਉਹ ਸਾਰੇ ਦੀਆਂ ਸਾਰੀਆਂ ਕੀ ਹੋਣਗੀਆਂ ਬੇਟੇ? ਉਹ ਪੋਜ਼ੀਟਿਵ ਹੋਣਗੀਆਂ। ਵੇਖੋ, ਲਾਈਟ ਵੀ ਉਧਰ ਨੂੰ ਜਾਂਦੀ ਸੀਗੀ ਤੇ ਉਧਰ ਨੂੰ ਮੈਜਰਮੈਂਟ ਵੀ ਪੋਜ਼ੀਟਿਵ ਹੋਊਗੀ। ਅਗਰ ਅਸੀਂ ਲਾਈਟ ਦੀ ਡਾਇਰੈਕਸ਼ਨ ਤੋਂ ਉਲਟ ਕਰਦੇ ਹਾਂ, ਉਹ ਵਾਲੀ ਮੈਜਰਮੈਂਟ ਆ ਬੇਟੇ ਨੈਗੇਟਿਵ ਹੋਊਗੀ। ਉਹ ਸਾਰੀਆਂ ਮੈਜਰਮੈਂਟਸ ਕੀ ਹੋਣਗੀਆਂ ਬਈ? ਨੈਗੇਟਿਵ ਹੋਣਗੀਆਂ। ਇਸੇ ਤਰ੍ਹਾਂ ਹੀ ਬੇਟੇ ਹਾਈਟ ਦੀ ਗੱਲ ਕਰੀਏ ਆਪਾਂ, ਔਰ ਜੇਕਰ ਅਸੀਂ ਪ੍ਰਿੰਸੀਪਲ ਐਕਸਿਸ ਤੋਂ ਉੱਪਰ ਨੂੰ ਮੈਜਰਮੈਂਟ ਕਰਨੀ ਹੈ ਕੋਈ ਵੀ, ਤਾਂ ਉਹ ਉੱਪਰ ਨੂੰ ਮੈਜਰਮੈਂਟ ਜਿਹੜੀ ਉਹ ਕੀ ਹੁੰਦੀ ਹੈ? ਹਮੇਸ਼ਾ ਪੋਜ਼ੀਟਿਵ ਹੁੰਦੀ ਹੈ। ਔਰ ਜਿਹੜੀ ਮੈਜਰਮੈਂਟ ਅਸੀਂ ਨੀਚੇ ਨੂੰ ਕਰਨੀ ਹੈ ਬੇਟੇ, ਉਹ ਹਮੇਸ਼ਾ ਕੀ ਹੁੰਦੀ ਹੈ ਬਈ? ਨੈਗੇਟਿਵ ਹੁੰਦੀ ਹੈ। ਠੀਕ ਹੈ, ਇਹ ਬਸ ਗੱਲ ਤੁਸੀਂ ਯਾਦ ਰੱਖਣੀ ਹੈ ਵੀ ਲਾਈਟ ਦੀ ਡਾਇਰੈਕਸ਼ਨ ਦੇ ਵਿੱਚ ਮੈਜਰਮੈਂਟ ਪੋਜ਼ੀਟਿਵ, ਲਾਈਟ ਦੀ ਡਾਇਰੈਕਸ਼ਨ ਦੇ ਉਲਟ ਮੈਜਰਮੈਂਟ ਨੈਗੇਟਿਵ। ਅਗਰ ਉੱਪਰ ਨੂੰ ਮੈਜਰਮੈਂਟ ਕਰਦੇ ਹੋ ਤਾਂ ਬੇਟੇ ਉਹ ਵੀ ਪੋਜ਼ੀਟਿਵ, ਨੀਚੇ ਨੂੰ ਕਰਦੇ ਆ ਤਾਂ ਉਹ ਨੈਗੇਟਿਵ। ਹੁਣ ਤੁਸੀਂ ਇਹਦੇ ਬੇਸ ਦੇ ਉੱਤੇ ਜਿਹੜਾ ਹੈਗੇ ਆ ਕੁਐਸਚਨ ਕਰਨੇ ਨੇ, ਔਰ ਉਹਦੇ ਵਾਸਤੇ ਤੁਹਾਨੂੰ ਲੋੜ ਪੈਂਦੀ ਹੈ ਮਿਰਰ ਫਾਰਮੂਲੇ ਦੀ। Mirror formula mirror formula ਬੜਾ ਬੜਾ ਹੀ ਸੌਖਾ ਜਿਹਾ ਵਾ। ਇਹਦੀ ਆਪਾਂ ਡੈਰੀਵੇਸ਼ਨ ਨਹੀਂ ਕਰਾਂਗੇ, ਡੈਰੀਵੇਸ਼ਨ ਤੁਸੀਂ ਹਾਇਰ ਕਲਾਸਿਸ ਦੇ ਵਿੱਚ ਕਰੋਗੇ ਜਾ ਕੇ ਪਲੱਸ ਵਨ ਟੂ ਦੇ ਵਿੱਚ। ਤਾਂ ਆਪਾਂ ਸਿੰਪਲੀ ਤੁਹਾਨੂੰ ਦੱਸਦੇ ਹਾਂ ਮੈਜਰ ਆਪਣਾ ਮਿਰਰ ਫਾਰਮੂਲਾ ਕੀ ਹੈ।
one over F is equal to one over V plus one over U, ਠੀਕ ਹੈ। ਜਾਂ ਇਹਨੂੰ ਮੂਹਰੇ ਲਿਖਿਆ ਹੋਵੇ ਆ ਮਗਰ ਲਿਖਿਆ ਹੋਵੇ, ਉਹ ਗੱਲ ਤਾਂ ਇੱਕ ਹੀ ਹੈ, ਠੀਕ ਹੈ। ਇਹ ਬੇਟੇ ਆਪਣੇ ਕੋਲੇ ਕੀ ਹੁੰਦਾ ਜੀ? Mirror Formula ਹੁੰਦਾ ਹੈ, where F is focal length, V is position of image and U is position of object। ਤਾਂ ਇਨ ਫਾਰਮੂਲੇ ਨੂੰ ਯੂਜ਼ ਕਰਕੇ ਬੇਟੇ ਤੁਸੀਂ ਕੋਈ ਵੀ ਨੂਮੈਰੀਕਲ ਜਿਹੜਾ ਸੋਲਵ ਕਰ ਸਕਦੇ ਹੋ। ਔਰ ਅਗਲੀ ਗੱਲ ਆ ਜਾਂਦੀ ਹੈ ਮੈਗਨੀਫਿਕੇਸ਼ਨ। ਮੈਗਨੀਫਿਕੇਸ਼ਨ ਦਾ ਮਤਲਬ ਹੁੰਦਾ ਵਡਦਰਸ਼ਨ। ਵਡਦਰਸ਼ਨ ਦਾ ਮਤਲਬ ਹੈ ਬੇਟੇ ਵੀ ਅਸੀਂ ਕਿਸੇ ਵੀ ਵਸਤੂ ਦੀ ਜਦੋਂ ਇਮੇਜ ਦੇਖਣੀ ਹੈ, ਉਹਦਾ ਪ੍ਰਤੀਬਿੰਬ ਦੇਖਣਾ ਹੈ, ਉਹ ਪ੍ਰਤੀਬਿੰਬ ਉਹਦੀ ਹਾਈਟ ਦੇ ਮੁਕਾਬਲੇ ਕਿੱਡਾ ਕੁ ਵੱਡਾ ਹੈਗਾ। ਜਿਵੇਂ ਮੰਨ ਲਓ ਇੱਕ ਬੱਸ ਹੈ, ਤੁਸੀਂ ਬੱਸ ਦੀ ਇਮੇਜ ਵੇਖਣੀ ਹੈ, ਤਾਂ ਤੁਹਾਨੂੰ ਕੋਈ ਕਹਿੰਦਾ ਵੀ ਯਾਰ ਇੰਨੀ ਲੰਮੀ ਚੌੜੀ ਬੱਸ ਸੀਗੀ ਤੇ ਇਹਦੀ ਇਮੇਜ ਕਿੱਡੀ ਕੁ ਬਣੂਗੀ, ਇੱਥੇ ਬੱਸ ਖੜੀ ਹੈ, ਤਾਂ ਤੁਸੀਂ ਆਰਾਮਦਾਰੀ ਨਾਲ ਦੱਸ ਸਕਦੇ ਹੋ, ਠੀਕ ਹੈ ਜੀ, ਵੀ ਉਹ ਉਹਦੀ ਕਿਵੇਂ ਬਣੂਗੀ। ਤੇ ਔਰ ਉਹ ਤੁਸੀਂ ਕਿਵੇਂ ਦੱਸੋਗੇ ਬੇਟੇ? ਮੈਗਨੀਫਿਕੇਸ਼ਨ ਦੇ ਨਾਲ ਦੱਸੋਗੇ। ਤੇ ਮੈਗਨੀਫਿਕੇਸ਼ਨ ਕੀ ਹੁੰਦੀ ਹੈ? ਮੈਗਨੀਫਿਕੇਸ਼ਨ ਦਾ ਫਾਰਮੂਲਾ ਕੀ ਹੈ ਬੇਟੇ? Height of image, height of image, image the height ਉੱਤੇ ਰੱਖ ਕੇ over height of object, over height of object, ਠੀਕ ਹੈ ਜੀ। ਇਮੇਜ ਦੀ ਹਾਈਟ ਫਰਜ਼ ਕਰੋ ਬੇਟੇ ਆਪਣੇ ਕੋਲੇ ਮੰਨ ਲੈਂਦੇ ਅਸੀਂ h dash ਤੇ ਆਬਜੈਕਟ ਦੀ ਹਾਈਟ ਮੰਨ ਲਓ h, h dash over h ਜਦੋਂ ਆਪਾਂ ਲੈ ਲਾਂਗੇ ਬੇਟੇ, ਇਹ ਕੀ ਆ ਜੂਗੀ? ਮੈਗਨੀਫਿਕੇਸ਼ਨ ਆ ਜੂਗੀ, ਠੀਕ ਹੈ। ਜਾਂ ਆਪਾਂ ਬੇਟੇ ਇੱਕ ਹੋਰ ਵੀ ਤਰੀਕਾ ਹੈਗਾ ਇਹਨੂੰ ਮੈਗਨੀਫਿਕੇਸ਼ਨ ਕੱਢਣ ਦਾ, ਉਹ ਫਾਰਮੂਲਾ ਕੀ ਹੈ? ਮਾਈਨਸ ਵੀ ਓਵਰ you. ਤੁਹਾਨੂੰ ਮੰਨ ਲਓ ਹਾਈਟ ਨਹੀਂ ਵੀ ਪਤਾ, ਤੁਹਾਨੂੰ ਸਿਰਫ ਉਹਦੀ ਜਿਹੜੀ ਹੈਗੀ ਹੈ ਇਮੇਜ ਤੱਕ ਦੀ ਪੋਜੀਸ਼ਨ ਪਤਾ ਹੈਗੀ ਹੈ, ਆਬਜੈਕਟ ਦੀ ਪੋਜੀਸ਼ਨ ਪਤਾ, ਉਹਨਾਂ ਦੀਆਂ ਪੋਜੀਸ਼ਨ ਤੋਂ ਵੀ ਤੁਸੀਂ ਮੈਗਨੀਫਿਕੇਸ਼ਨ ਪਾਵਰ ਉਹਦੀ ਕੱਢ ਸਕਦੇ ਹੋ। ਉੱਥੇ ਫਿਰ ਮਾਈਨਸ ਵੀ ਓਵਰ you ਲਾ ਦੇਣੀ ਆਹ। ਮਾਈਨਸ ਫਾਰਮੂਲੇ ਵਾਲੀ ਹੈ ਬੇਟੇ, ਠੀਕ ਹੈ। ਅਗਰ ਜਿਹੜੀ Sign Convention ਨਾਲ ਆਊਗੀ, ਉਹ ਤੁਸੀਂ ਅਲੱਗ ਤੋਂ ਵਰਤਣੀ ਹੈਗੀ ਹੈ, ਇਹ ਸਿਰਫ ਫਾਰਮੂਲੇ 'ਚ ਆਉਣੀ ਹੀ ਆਉਣੀ ਹੈ, ਠੀਕ ਹੈ ਜੀ। ਇਉਂ ਕਰਕੇ ਬੇਟੇ ਤੁਸੀਂ ਜਿਹੜੇ ਹੈਗੇ ਨਾ ਮੈਗਨੀਫਿਕੇਸ਼ਨ ਦੇ ਨਾਲ ਵੀ ਕੱਢ ਸਕਦੇ ਆ। ਅਗਲੀ ਗੱਲ ਹੈ ਬੇਟੇ ਵੀ ਸਾਨੂੰ ਪਤਾ ਲੱਗੂਗਾ ਮੈਗਨੀਫਿਕੇਸ਼ਨ ਨੈਗੇਟਿਵ ਵੀ ਆ ਸਕਦੀ ਹੈ, ਪੋਜ਼ਿਟਿਵ ਵੀ ਆ ਸਕਦੀ ਹੈ। ਦੇਖੋ, ਨੈਗੇਟਿਵ ਮੈਗਨੀਫਿਕੇਸ਼ਨ ਕਦੋਂ ਆਊਗੀ? ਆਬਜੈਕਟ ਦਾ ਜਿਹੜਾ ਹੈਗਾ ਵਾ, ਠੀਕ ਹੈ, ਆਬਜੈਕਟ ਦੀ ਪੋਜੀਸ਼ਨ ਜਿਹੜੀ ਹੋਊਗੀ ਜਾਂ ਆਬਜੈਕਟ ਦੀ ਜਿਹੜੀ ਹਾਈਟ ਹੋਊਗੀ, ਉਹ ਹਮੇਸ਼ਾ ਤਾਂਹ ਨੂੰ ਹੀ ਹੁੰਦੀ ਹੈ। ਆਬਜੈਕਟ ਦਾ ਤਾਂਹ ਨੂੰ ਹੀ ਰੱਖਦੇ ਹਾਂ ਅਸੀਂ। ਇਮੇਜ ਆ ਜਿਹੜੀ ਥੱਲੇ ਨੂੰ ਵੀ ਬਣ ਸਕਦੀ ਹੈ। ਔਰ ਵੇਖੋ, ਜੇਕਰ ਆਪਣੇ ਕੋਲ ਆਹ ਵਾਲਾ ਇਦਾਂ ਕਰਕੇ ਕਨਕੇਵ ਮਿਰਰ ਆ ਗਿਆ ਜਾਂ ਕਨਵੈਕਸ ਮਿਰਰ ਆ ਗਿਆ, ਜੋ ਮਰਜ਼ੀ ਮਿਰਰ ਹੋਵੇ, ਅਗਰ ਤਾਂ ਬੇਟੇ ਉਹਦੇ ਇੱਧਰਲੇ ਪਾਸੇ ਬਣ ਰਹੀ ਹੈ ਇਮੇਜ ਤਾਂ ਥੱਲੇ ਨੂੰ ਬਣਦੀ ਹੈ, ਅਗਰ ਉੱਧਰ ਨੂੰ ਬਣੂਗੀ ਤਾਂ ਫਿਰ ਉੱਪਰ ਨੂੰ ਬਣੂਗੀ। ਤੁਹਾਨੂੰ ਇਹ ਚੀਜ਼ ਦਾ ਪਤਾ ਹੈ, ਠੀਕ ਹੈ। ਇਸ ਕਰਕੇ ਆਪਾਂ ਕਹਿੰਦੇ ਬੇਟੇ ਜਦੋਂ ਵੀ ਇੱਧਰ ਬਣਦੀ ਸੀ ਉਹ ਰੀਅਲ ਹੁੰਦੀ ਸੀ, ਉੱਧਰ ਬਣਦੀ ਸੀ ਤਾਂ ਉਹ ਜਿਹੜੀ ਇਮੇਜਨਰੀ ਹੁੰਦੀ ਸੀ, ਵਿਰਚੁਅਲ ਹੁੰਦੀ ਸੀਗੀ। ਤਾਂ ਹੁਣ ਜਦੋਂ ਇੱਧਰ ਬਣੂਗੀ ਤਾਂ ਐਚ ਡੈਸ਼ ਨੈਗੇਟਿਵ ਆਊਗੀ। ਐਚ ਡੈਸ਼ ਫਿਰ ਕੀ ਆ ਜੂਗੀ ਬੇਟੇ? ਨੈਗੇਟਿਵ ਹੋਊਗੀ, ਠੀਕ ਹੈ। ਤੇ ਐਚ ਜਿਹੜੀ ਕੀ ਹੈ? ਪੋਜ਼ਿਟਿਵ ਹੋਊਗੀ। ਜਦੋਂ ਟੋਟਲ ਦੋਨਾਂ ਦਾ ਕਰਾਂਗੇ ਬੇਟੇ ਤਾਂ ਆਪਣੇ ਕੋਲੇ ਮੈਗਨੀਫਿਕੇਸ਼ਨ ਪਾਵਰ ਨੈਗੇਟਿਵ ਆਊਗੀ। ਤਾਂ ਇਹਦਾ ਮਤਲਬ ਸਾਨੂੰ ਇਹ ਗੱਲ, ਅੱਛਾ, ਜੇ ਸਾਡੇ ਕੋਲ ਇੱਧਰ ਹੁੰਦੀ ਤਾਂ ਫਿਰ ਐਚ ਡੈਸ਼ ਪੋਜ਼ਿਟਿਵ ਹੋਣੀ ਸੀ। ਇੱਥੋਂ ਸਾਨੂੰ ਪਤਾ ਲੱਗਿਆ ਵੀ ਮੈਗਨੀਫਿਕੇਸ਼ਨ ਜੇਕਰ ਨੈਗੇਟਿਵ ਸਾਈਨ ਸ਼ੋ ਕਰਦੀ ਹੈ ਤਾਂ ਇਮੇਜ ਹੈ ਜਿਹੜੀ ਉਹ ਇਨਵਰਟਡ ਹੈ ਐਂਡ ਰੀਅਲ ਹੈ, ਠੀਕ ਹੈ। ਇਮੇਜ ਕੀ ਹੈ ਬੇਟੇ ਫਿਰ? ਉਹ ਰੀਅਲ ਹੋਊਗੀ ਐਂਡ ਇਨਵਰਟਡ ਹੋਊਗੀ।
ਪਤਾ ਲੱਗ ਗਈ ਨਾ ਗੱਲ? ਅਗਰ ਉਹ ਬੇਟੇ Magnification ਪਾਵਰ ਪੋਜ਼ਿਟਿਵ ਹੈ ਤਾਂ ਇਮੇਜ ਕੀ ਹੈ ਬਈ? ਇਮੇਜ ਜਿਹੜੀ ਹੈਗੀ ਹੈ ਉਹ ਇਰੈਕਟ ਹੋਊਗੀ, ਇਰੈਕਟ ਹੋਊਗੀ ਐਂਡ ਵਿਰਚੁਅਲ ਹੋਊਗੀ। ਠੀਕ ਹੈ ਜੀ, ਫਿਰ ਉਹ ਵਿਰਚੁਅਲ ਹੋਣੀ ਹੈ ਆਪਣੇ ਕੋਲੇ। ਇਹ ਚੀਜ਼ ਤੁਸੀਂ ਨਾਲ ਯਾਦ ਰੱਖ ਲੈਣੀ ਹੈਗੀ ਹੈ। ਤਾਂ।